ਜ਼ਰੂਰੀ ਸੂਚਨਾ ਮੇਰਾ ਵੀਰੇ, ਥੋੜੀ ਵੀਡੀਓ ਜ਼ਿਆਦਾ ਸ਼ੇਅਰ ਕਰ ਦਿਓ, ਕਿਸੇ ਗਰੀਬ ਦਾ ਭਲਾ ਹੋ ਜਾਵੇ। ਅਸੀਂ ਆਪਣੇ ਪਿੰਡ ਤੇ ਵੀ ਸਾਰੇ ਰਾਸ਼ਨ ਵੰਡਣਾ ਹੀ ਵੰਡਣਾ। ਅਸੀਂ ਚਾਹੁੰਦੇ ਹਾਂ ਵੀ ਲਾਗੇ ਸਾਰਾ ਜਿਹੜਾ ਪਿੰਡ ਆ, ਕੋਈ ਵੀ ਗਰੀਬ ਗੁਰਦਾ ਦਸ ਘਰ ਆ ਜਾਂ ਪੰਜ ਘਰ ਆ, ਉਹ ਸਾਡੇ ਨਾਲ ਰਾਬਤਾ ਕਰ ਸਕਦਾ। ਮੈਂ ਆਪਣਾ ਨੰਬਰ ਵਿੱਚ ਮੈਂਸ਼ਨ ਕਰ ਦਿੰਦਾ, ਨੜਿੰਨਵੇਂ ਇੱਕ ਚੁਰੰਜਾ ਅਠਾਨਵੇਂ ਪੰਜ ਸੌ। ਫੇਰ ਦੁਬਾਰਾ ਕਰਦਾ, ਨੜਿੰਨਵੇਂ ਇੱਕ ਚੁਰੰਜਾ ਅਠਾਨਵੇਂ ਪੰਜ ਸੌ। ਮੇਰਾ ਵੀਰ ਲਾਗੇ ਕੋਈ ਵੀ ਆ, ਇੱਕ ਦਿਨ ਲੱਗ ਜਾਣ, ਦੋ ਦਿਨ ਲੱਗ ਜਾਣ, ਅਸੀਂ ਜ਼ਰੂਰ ਰਾਸ਼ਨ ਪਹੁੰਚਾਵਾਂਗੇ। ਕੋਈ ਸੂਝਵਾਨ ਸਾਨੂੰ ਫੋਨ, ਕੋਈ ਪੰਚਾਇਤ ਮੈਂਬਰ ਉਹ ਵੀ ਸਾਨੂੰ ਫੋਨ ਕਰ ਸਕਦਾ ਵੀ ਸਾਡੇ ਪੰਜ ਪਰਿਵਾਰ ਆ ਜਾਂ ਜ਼ਿਆਦੇ ਘਰ ਦੇ ਪਰਿਵਾਰ ਆ। ਬਹੁਤ ਬਹੁਤ ਭਾਜੀ ਦਾ, ਜੇ ਕੰਟਰੀ ਵੱਡੀ ਦਾ ਦਿਲ ਵੀ ਬਹੁਤ ਵੱਡਾ ਆ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਭਾਜੀ ਦਾ ਜਿਹਨੇ ਇਹ ਉਪਰਾਲਾ ਸ਼ੁਰੂ ਕੀਤਾ ਆ। ਤਾਂ ਹੁਣ ਇਹ ਇਦਾਂ ਹੀ ਚੱਲੂਗਾ, ਹਫਤਾ ਚੱਲ ਜਵੇ, ਭਾਜੀ ਕਹਿੰਦਾ ਦੋ ਹਫ਼ਤੇ ਚੱਲ ਜਾਣ, ਆਪਾਂ ਦੀਪੇ ਵੰਡਣੋਂ ਨਹੀਂ ਹਟਣਾ। ਇੱਦਾਂ ਮੇਰਾ ਵੀਰ ਥੋੜੀ ਤਕੀਦ ਹੈ, ਜ਼ਰੂਰਤਮੰਦ ਪਰਿਵਾਰ ਹੀ ਇਹ ਚੀਜ਼ਾਂ ਨੂੰ ਲਿਓ, ਕਿਉਂ ਆਪਾਂ ਹੋਰ ਵੀ ਕਿਸੇ ਗਰੀਬ ਦਾ ਘਰ ਹੈ ਨਾ, ਕਈ ਵੇਲੇ ਘਰ 'ਚ ਪਰਿਵਾਰ ਇਦਾਂ ਸੀ ਬੰਦਾ ਨਹੀਂ ਹੁੰਦਾ ਹੈਗਾ, ਲੇਡੀਜ਼ ਹੁੰਦੀਆਂ ਆ, ਉਹ ਇਹ ਚੀਜ਼ਾਂ ਅਫੋਰਡ ਨਹੀਂ ਕਰ ਸਕਦੀਆਂ। ਵੀਰੇ ਇਹ ਇਹ ਭਾਜੀ ਭਾਜੀ ਦੀ ਗੱਲ ਬਿਲਕੁਲ ਸਿਆਣੀ ਆ, ਕਹਿੰਦਾ ਇਹ ਦਾਨ ਪੁੰਨ ਨਹੀਂਗਾ, ਇਹ ਆਪਾਂ ਉਹਨਾਂ ਦਾ ਦੇਣਾ ਕੁਛ ਪਿਛਲੇ ਕਰਮਾਂ ਦਾ, ਅਸੀਂ ਉਹ ਦਿੰਦੇ ਪਏ, ਪੂਰਾ ਕਰਦੇ ਪਏ। ਬਹੁਤ ਬਹੁਤ ਧੰਨਵਾਦ ਹੈ। ਵੀਡੀਓ ਹਮੇਸ਼ਾ ਮੇਰਾ ਵੀਰ ਥੋੜੀ ਜ਼ਿਆਦਾ ਸੈਂਡ ਕਰ ਦਿਓ ਪਲੀਜ਼।
ਸੋ ਹੈਗੀ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਤਾਂ ਲੋੜਵੰਦ ਪਰਿਵਾਰ ਜਿਹੜਾ ਨਹੀਂ ਸਾਡੇ ਤੱਕ ਪਹੁੰਚ ਸਕਦਾ, ਜੇ ਕੋਈ ਸੱਜਣ ਗਵਾਂਢੀ ਪਿੰਡ ਦਾ ਬੰਦਾ ਸਾਨੂੰ ਦੱਸ ਦੇਵੇ ਤੇ ਅਸੀਂ ਹਰ ਤਰ੍ਹਾਂ ਕੋਸ਼ਿਸ਼ ਕਰਾਂਗੇ ਕਿ ਉੱਥੇ ਜਿੰਨੀ ਉਹਦੀ ਹੈਲਪ ਹੋ ਸਕਦੀ ਉਹ ਕਰੀਏ। ਧੰਨਵਾਦ ਜੀ।
ਬਿਲਕੁਲ ਬਿਲਕੁਲ, ਭਾਜੀ ਦੀ ਬਿਲਕੁਲ ਗੱਲ ਸਹੀ ਹੈ ਜੀ।